ਤਖਤ ਸਾਹਿਬ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਫਸਟ ਰਿਐਕਸ਼ਨ ਤੁਹਾਡਾ ਜਾਨਣਾ ਚਾਹਾਂਗੇ।
ਦੇਖੋ, ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਜੀ ਜਦੋਂ ਗਏ ਬੇਨਤੀ ਕਰਨ ਖਿਮਾ ਜਾਚਨਾ ਦੀ ਦੇ ਕੇ ਆਏ, ਉਸੇ ਵੇਲੇ ਹੀ ਉਹਨਾਂ ਨੇ ਨਤਮਸਤਕ ਕਹਿ ਦਿੱਤਾ ਜੋ ਅਕਾਲ ਤਖਤ ਦਾ ਹੁਕਮ ਹੈ ਸਿਰ ਮੱਥੇ ਤੇ। ਕੁਦਰਤੀ ਹੈ ਕਿ ਅਕਾਲ ਤਖਤ ਦਾ ਹੁਕਮ ਸਿਰ ਮੱਥੇ ਤੇ ਹੈ, ਇਸ ਕਰਕੇ ਇਹਦਾ ਕਦੇ ਹੋ ਹੀ ਨਹੀਂ ਸਕਦਾ ਵੀ ਉਸ ਹੁਕਮ ਨੂੰ ਅਸੀਂ ਸਿਰ ਮੱਥੇ ਨਾ ਮੰਨੀਏ।
ਕਿਸ ਤਰੀਕੇ ਦੇ ਨਾਲ ਦੇਖਦੇ ਹੋ ਇਸ ਫੈਸਲੇ ਨੂੰ ਔਰ ਸਜ਼ਾ ਵੀ ਸੁਣਾਈ ਜਾਏਗੀ ਕਿਉਂਕਿ ਹੁਣ ਤਨਖਾਹੀਆ ਕਰਾਰ ਦਿੱਤਾ ਗਿਆ ਵੈ, ਔਰ ਕੀ ਸੁਖਬੀਰ ਸਿੰਘ ਬਾਦਲ ਹੋਰੀ ਸ਼੍ਰੀ ਸ਼੍ਰੀ ਅਕਾਲ ਤਖਤ ਸਾਹਿਬ ਵੀ ਜਾਣਗੇ?
ਕੁਦਰਤੀ ਹੈ, ਜਾਣਗੇ, ਕੋਈ ਜਾ- ਜਾ- ਜਾਣਾ ਹੀ ਜਾਣਾ ਅਕਾਲ ਤਖਤ ਦਾ।
ਅ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਉਸ ਵੇਲੇ ਜਦੋਂ akali dal ਦੀ ਸਰਕਾਰ ਸੀ, ਜਿਹੜੇ ਕੈਬਨਿਟ ਦੇ ਵਿੱਚ ਵਜ਼ੀਰ ਸੀਗੇ ਉਹਨਾਂ ਦਾ ਵੀ ਸਪਸ਼ਟੀਕਰਨ ਜਿਹੜਾ ਵਾ ਦੇਣ ਨੂੰ ਕਿਹਾ ਗਿਆ ਵਾ, ਸਪਸ਼ਟੀਕਰਨ ਦੇਣ ਨੂੰ ਕਿਹਾ ਗਿਆ।
ਉਹਨਾਂ ਦਾ ਉਹਨਾਂ ਨੇ ਕੀ ਕਿਹਾ?
ਉਹਨਾਂ ਦਾ ਵੀ ਸਪਸ਼ਟੀਕਰਨ ਦੇਣ ਨੂੰ ਕਿਹਾ ਗਿਆ ਵਾ ਜਿਹੜੇ ਉਸ ਵੇਲੇ ਕੈਬਨਿਟ 'ਚ ਵਜ਼ੀਰ ਸੀਗੇ।
ਹਾਂ, ਉਹਨਾਂ ਨੇ ਕੀ ਕਰਤਾ?
ਉਹਨਾਂ ਦੇ ਉਹਨਾਂ ਦਾ ਵੀ ਸਪਸ਼ਟੀਕਰਨ ਮੰਗਿਆ, ਉਹਨਾਂ ਦਾ ਉਸ ਵੇਲੇ ਅ, ਕੀ ਰੋਲ ਸੀਗਾ, ਕਿਉਂਕਿ ਸ਼ਿਕਾਇਤ ਵੀ ਕੁਝ ਅਜਿਹੇ ਲੋਕ ਹੀ ਨੇ ਜਿਹੜੇ ਉਸ ਵੇਲੇ ਕੈਬਨਿਟ 'ਚ ਵਜ਼ੀਰ ਸੀਗੇ ਜਿਨ੍ਹਾਂ ਨੇ ਕੀਤੀ ਸੀ।
ਮਤਲਬ ਮੰਗਿਆ ਸਪਸ਼ਟੀਕਰਨ।
ਹਾਂਜੀ।
ਠੀਕ ਹੈ। ਦੇਖੋ, ਬਸ ਵਿੱਚ ਸਾਰੇ ਦੱਸ ਉਹ ਤੇ ਮੇਰੀ ਟਿੱਪਣੀ ਨਾ ਲਓ ਉਸ ਤੇ, ਮੈਥੋਂ ਨਾ ਪੁੱਛ।
ਕੀ ਕਹਿਣਾ ਚਾਹੋਗੇ?
ਆਪਾਂ ਕਾਹਨੂੰ ਅਕਾਲ ਤਖਤ ਦੇ ਫੈਸਲੇ ਤੇ ਕਿੰਤੂ ਹੋ ਜੂ ਮੇਰਾ, ਉਹ ਨਹੀਂ ਅੱਛਾ ਲੱਗਦਾ।
ਠੀਕ ਹੈ, ਤੁਸੀਂ ਕਹਿ ਰਹੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਫੈਸਲਾ ਲਿੱਤਾ ਗਿਆ ਉਹ ਤੁਹਾਨੂੰ ਮਨਜ਼ੂਰ ਹੈ।
ਹਾਂ, ਬਸ ਬਸ ਸਿਰਫ ਨਹੀਂ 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 ਨਹੀਂ, ਬਸ ਸਿਰਫ ਸਿਰਫ ਪ੍ਰਧਾਨ ਜੀ ਦਾ ਜੋ ਕਿਹਾ ਸਾਨੂੰ ਮਨਜ਼ੂਰ ਹੈ ਸਿਰ ਮੱਥੇ ਤੇ।
ਜੀ, ਚਲੋ,
ਅਸੀਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਅਸੀਂ ਕਹਿ ਰਹੇ ਹਾਂ।
ਬਹੁਤ ਬਹੁਤ ਧੰਨਵਾਦ ਨਿਊਜ਼ ਅਠਾਰਾਂ ਨਾਲ ਗੱਲ।
ਪੰਜ।
ਤਾਂ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ, ਜਿਨ੍ਹਾਂ ਦੇ ਵੱਲੋਂ ਇਹ ਪਹਿਲਾ ਬਿਆਨ ਨਿਊਜ਼ ਅਠਾਰਾਂ ਦੇ ਨਾਲ ਸਾਂਝਾ ਕੀਤਾ ਗਿਆ ਹੈ ਕਿ ਅਸੀਂ ਸਵਾਗਤ ਕਰਦੇ ਹਾਂ ਫੈਸਲੇ ਦਾ, ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਨੇ ਤੇ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜ਼ਰੂਰ ਪੇਸ਼ ਹੋਣਗੇ ਅਤੇ ਅਸੀਂ ਹੁਕਮ ਸਿਰ ਮੱਥੇ ਮੰਨਦੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਤੇ ਬਲਵਿੰਦਰ ਭੂੰਦੜ ਦਾ ਇਹ ਵੱਡਾ ਬਿਆਨ। ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਿਛਲੇ ਸਮੇਂ ਦੇ ਵਿੱਚ ਜੋ ਸ਼ਿਕਾਇਤ ਕੀਤੀ ਗਈ ਸੀ, ਇੱਕ ਪੱਤਰ ਦਿੱਤਾ ਗਿਆ ਸੀ akali dal ਦੇ ਬਾਗੀ ਧੜੇ ਦੇ ਵੱਲੋਂ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਸਪਸ਼ਟੀਕਰਨ ਦਿੱਤਾ ਗਿਆ, ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਈ ਤੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਜਿਸ ਦਾ ਜੋ ਜਿਹੜਾ ਬਾਗੀ ਧੜਾ ਹੈ ਉਸ ਦੇ ਵੱਲੋਂ ਵੀ ਸਵਾਗਤ ਕੀਤਾ ਗਿਆ ਹੈ। ਤੇ ਹੁਣ ਬਲਵਿੰਦਰ ਸਿੰਘ ਭੂੰਦੜ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਹੈ।